ਤੇ ਉਧਰ Samana ਦੇ ਵਿੱਚ ਘੱਗਰ ਦੀ ਚਪੇਟ ਦੇ ਵਿੱਚ ਕਈ ਪਿੰਡ ਆ ਗਏ ਨੇ। ਖੇਤਾਂ ਦੇ ਵਿੱਚ ਘੱਗਰ ਦਰਿਆ ਦਾ ਪਾਣੀ ਭਰ ਗਿਆ ਹੈ। ਕਿਸਾਨਾਂ ਦੀ ਝੋਨੇ ਦੀ ਫਸਲ ਬਰਬਾਦ ਹੋ ਚੁੱਕੀ ਹੈ। ਕਈ ਪਿੰਡਾਂ ਦਾ ਆਪਸ ਦੇ ਵਿੱਚ ਸੰਪਰਕ ਟੁੱਟ ਚੁੱਕਿਆ ਹੈ। ਪਿੰਡ ਵਾਸੀਆਂ ਨੇ ਮਦਦ ਦੀ ਗੁਹਾਰ ਲਵਾਈ ਹੈ। ਦੱਸਦੀ ਹੈ ਕਿ ਘੱਗਰ ਦਰਿਆ ਹੈ ਜਿਸ ਨੇ Samana ਇਲਾਕੇ ਦੇ ਵਿੱਚ ਮਾਰ ਕੀਤੀ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। Samana ਦੇ ਵਿੱਚ ਕਈ ਪਿੰਡ ਘੱਗਰ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ। ਘੱਗਰ ਦਰਿਆ ਦਾ ਪਾਣੀ ਪਿੰਡਾਂ ਦੇ ਵਿੱਚ ਭਰ ਚੁੱਕਿਆ ਹੈ। ਫਸਲਾਂ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ। ਕਈ ਪਿੰਡਾਂ ਦਾ ਸੰਪਰਕ ਆਪਸ ਦੇ ਵਿੱਚ ਟੁੱਟ ਚੁੱਕਿਆ ਹੈ। ਕਈ ਥਾਵਾਂ ਦੇ ਉੱਤੇ ਗੋਡੇ-ਗੋਡੇ ਪਾਣੀ ਭਰ ਗਿਆ ਹੈ ਤੇ ਪਿੰਡ ਵਾਸੀ ਇਸ ਵੇਲੇ ਮਦਦ ਦੀ ਗੁਹਾਰ ਲਾ ਰਹੇ ਨੇ, ਸਰਕਾਰ ਤੋਂ ਮਦਦ ਮੰਗ ਰਹੇ ਨੇ। ਤਸਵੀਰਾਂ ਗਵਾਹੀ ਭਰ ਰਹੀਆਂ ਨੇ ਕਿ ਕਿਵੇਂ ਦੂਰ-ਦੂਰ ਤੱਕ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਤਾਂ ਪੰਜਾਬ ਦੇ ਹਾਲਾਤ ਇਸ ਵੇਲੇ ਕੀ ਨੇ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। Samana ਇਲਾਕਾ ਹੈ ਜਿੱਥੇ ਘੱਗਰ ਦਰਿਆ ਨੇ ਮਾਰ ਕੀਤੀ ਹੈ। ਘੱਗਰ ਦਰਿਆ ਦਾ ਪਾਣੀ ਖੇਤਾਂ ਦੇ ਵਿੱਚ ਵੜ ਚੁੱਕਿਆ ਹੈ। ਦਰਅਸਲ ਪਿਛਲੇ ਦਿਨਾਂ ਤੋਂ ਘੱਗਰ ਲਗਾਤਾਰ ਉਫਾਨ ਤੇ ਸੀ, ਜਿਸ ਕਾਰਨ ਪਿੰਡਾਂ ਦੇ ਵਿੱਚ ਪਾਣੀ ਭਰਿਆ ਹੈ।
ਹਾਲਾਤ ਬਿਲਕੁਲ ਬਦ ਤੋਂ ਬਦਤਰ ਆ ਜੀ। ਇੱਥੋਂ ਹਰਿਆਣੇ ਚੋਂ ਨਿਕਲ ਕੇ ਪਾਣੀ ਉਲਟਪੁਰ ਤੋਂ ਅਮੀਰਾਪੁਰ ਚੋਏ ਰਾਹੀਂ ਸਾਰੇ ਸਾਡੇ ਪਿੰਡ ਦੇ ਚਾਰ ਚੁਫੇਰੇ ਸਾਰੇ ਪਿੰਡ ਦਾ ਸੰਪਰਕ ਦੂਜੇ ਪਿੰਡਾਂ ਨਾਲੋਂ ਬਿਲਕੁਲ ਟੁੱਟ ਚੁੱਕਿਆ।
ਕਿਹੜੇ ਕਿਹੜੇ ਪਿੰਡ ਇਫੈਕਟਡ ਔਰ ਕਿੰਨੀ ਜ਼ਮੀਨ ਆ ਗਈ ਪਿੰਡਾਂ ਦੀ?
ਇਹ ਸਭ ਤੋਂ ਪਹਿਲਾਂ ਧਰਮੇੜੀ ਆ ਜੀ, ਧਰਮੇੜੀ ਤੋਂ ਬਾਅਦ ਸਸਾ ਗੁੱਜਰਾਂ, ਸਸਾ ਗੁੱਜਰਾਂ ਤੋਂ ਬਾਅਦ ਭਗਵਾਨਪੁਰ, ਫਿਰ ਸਸੀ ਬ੍ਰਾਹਮਣਾ, ਫਿਰ ਇਹ ਸਸੀ ਥੇ ਕਹਿੰਦੇ ਆ ਹਰੀਪੁਰ। ਇਹ ਸਾਰੇ ਪਿੰਡ ਜਿਹੜੇ ਨੇ ਪਾਣੀ ਦੇ ਬਿਲਕੁਲ ਅਸਰ ਹੇਠ ਨੇ ਤੇ ਸਾਡਾ ਬਿਲਕੁਲ ਸੰਪਰਕ ਕਟਿਆ ਜੀ।
ਤੁਹਾਡਾ ਸੰਪਰਕ ਕੱਟ ਗਿਆ?
ਟਰੈਕਟਰ ਰਾਹੀਂ ਤੁਹਾਨੂੰ ਨਾਲ ਲੈ ਕੇ ਆਏ ਆ, ਤੁਹਾਨੂੰ ਪਤਾ ਹੀ ਹੈ। ਬਾਕੀ ਸਾਰੇ ਤੁਸੀਂ ਚਾਰ ਚੁਫੇਰੇ ਦੇਖ ਲਓ, ਧਰਾਤਲ ਦੀ ਜੋ ਸਥਿਤੀ ਆ ਬਿਲਕੁਲ।
ਕੋਈ ਅਫਸਰ ਇਸ ਪਿੰਡ ਇਨ ਪਿੰਡ ਤੁਹਾਡੇ ਪਿੰਡਾਂ 'ਚ ਆਇਆ ਅਫਸਰ ਕੋਈ?
ਪਹਿਲਾਂ ਕੋਈ ਆਉਂਦੇ ਰਹੇ ਨੇ ਜੀ, ਜਿੱਦਣ ਦਾ ਪਾਣੀ ਹੁਣ ਚੜ ਗਿਆ ਥੋੜਾ ਜਿਹਾ, ਬਿਲਕੁਲ ਕੋਈ ਸਾਡੇ ਪਿੰਡ ਕੋਈ ਸ਼ਾਸਨ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਸਾਡੇ।
ਕੋਈ
ਤੇ ਤਕਰੀਬਨ 1200 1300 ਏਕੜ ਦੇ ਕਰੀਬ ਸਾਡੇ ਪਿੰਡਾਂ ਦੀ ਫਸਲ ਖਰਾਬ ਹੋ ਚੁੱਕੀ ਹੈ ਜੀ। ਤੇ ਪ੍ਰਸ਼ਾਸਨ ਹਜੇ ਤੱਕ ਪਾਣੀ ਤੋਂ ਬਾਅਦ ਕੋਈ ਵੀ ਨਹੀਂ ਆਇਆ, ਉਸ ਤੋਂ ਪਹਿਲਾਂ ਜ਼ਰੂਰ ਗੇੜੇ ਲਾਉਂਦੇ ਰਹੇ।
ਕਿੰਨੇ ਦਿਨ ਤੋਂ ਪਾਣੀ ਫਿਰਦਾ ਇੱਥੇ?
ਇਹ ਤਕਰੀਬਨ ਹਫ਼ਤੇ ਦੇ ਕਰੀਬ ਪਾਣੀ ਹੋ ਚੁੱਕਿਆ ਜੀ, ਹਫ਼ਤੇ ਦੇ ਕਰੀਬ ਖੇਤਾਂ 'ਚ ਪਾਣੀ। ਹੁਣ ਖੇਤਾਂ 'ਚੋਂ 3-4 ਦਿਨ ਹੋ ਗਏ ਪਿੰਡ 'ਚ ਵੀ ਆ ਚੁੱਕਿਆ।
ਤੇ ਪੀਣ ਵਾਲਾ ਪਾਣੀ ਦਾ ਕੋਈ ਸੰਪਰਕ ਟੰਕੀ ਦਾ?
ਪੀਣ ਵਾਲੇ ਪਾਣੀ ਦੀ ਕੋਈ ਉਹ ਨਹੀਂ ਹੈਗੀ ਜੀ, ਟੈਂਕੀ ਦੇ ਵਿੱਚ ਪਾਣੀ ਆ ਚੁੱਕਿਆ, ਗੰਦਾ ਪਾਣੀ ਆ ਰਿਹਾ ਜੀ। ਪੀਣ ਵਾਲੇ ਪਾਣੀ ਦੀ ਬਹੁਤ ਸਮੱਸਿਆ ਸਾਡੇ ਪਿੰਡ ਦੇ ਵਿੱਚ।
ਤਾਂ Samana ਦੇ ਵਿੱਚ ਘੱਗਰ ਦਰਿਆ ਤਬਾਹੀ ਮਚਾ ਰਿਹਾ ਹੈ, ਜਿਸ ਕਾਰਨ ਲੋਕਾਂ ਦੀਆਂ, ਕਿਸਾਨਾਂ ਦੀਆਂ ਫਸਲਾਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ। ਝੋਨੇ ਦੀ ਫਸਲ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਕਨੈਕਟੀਵਿਟੀ ਬਿਲਕੁਲ ਖਤਮ ਹੋ ਚੁੱਕੀ ਹੈ। ਆਲੇ ਦੁਆਲੇ ਦੀਆਂ ਸੜਕਾਂ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ, ਸੰਪਰਕ ਟੁੱਟ ਚੁੱਕਿਆ ਹੈ ਤੇ ਲੋਕ ਮਦਦ ਦੀ ਗੁਹਾਰ ਲਾ ਰਹੇ ਨੇ।
ਤਾਂ ਸਿੱਧਾ ਚੱਲਦੇ ਹਾਂ ਅਜਨਾਲਾ, ਜਿੱਥੇ ਮੇਰੇ ਸਹਿਯੋਗੀ ਪਿੰਡ ਕੋਟ ਰਜ਼ਾਦਾ ਤੋਂ ਜੁੜੇ ਨੇ ਰਾਜੀਵ ਸ਼ਰਮਾ। ਰਾਜੀਵ, ਕੀ ਕੁਝ ਜਾਣਕਾਰੀ ਮਿਲ ਰਹੀ ਹੈ ਅਜਨਾਲਾ ਦੇ ਵਿੱਚ ਇਸ ਵੇਲੇ ਸਥਿਤੀ ਕੀ ਹੈ? ਬਹੁਤ ਸਾਰੀਆਂ NGOs ਨੇ, ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜੀ ਲੋਕਾਂ ਦੀ ਸਾਰ ਲੈ ਰਹੀਆਂ ਨੇ, ਲੋਕਾਂ ਦੀ ਬਾਂਹ ਫੜ ਰਹੀਆਂ ਨੇ।
ਬਿਲਕੁਲ ਰਣਬੀਰ, ਜਿਸ ਤਰੀਕੇ ਦੇ ਨਾਲ ਬਹੁਤ ਸਾਰੀਆਂ ਦਿੱਕਤਾਂ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋਕਾਂ ਨੂੰ ਆਉਣੀਆਂ ਨੇ, ਕਿਉਂਕਿ ਪਹਿਲੇ ਦਿਨ ਤੋਂ ਹੀ ਜਦੋਂ ਹੜ੍ਹਾਂ ਦੇ ਪਾਣੀ ਨੇ ਪਿੰਡਾਂ ਨੂੰ ਘੇਰਿਆ ਤਾਂ ਪੀਣ ਵਾਲੇ ਪਾਣੀ ਦੀ ਇੱਕ ਵੱਡੀ ਸਮੱਸਿਆ ਸੀ। ਤਾਂ ਅੱਜ ਜਿੱਥੇ ਬਾਕੀ ਜਥੇਬੰਦੀਆਂ ਜਾਂ ਹੋਰ ਜਿਹੜੇ NGOs ਨੇ ਉਹ ਸੇਵਾ ਦੇ ਵਿੱਚ ਲੱਗੀਆਂ ਹੋਈਆਂ ਨੇ, ਤਾਂ ਰਿਲਾਇੰਸ ਫਾਊਂਡੇਸ਼ਨ ਦੇ ਵੱਲੋਂ ਇੱਕ ਵੱਖਰਾ ਉਪਰਾਲਾ ਇੱਥੇ ਕੀਤਾ ਗਿਆ। ਗੁਰਦੁਆਰੇ ਦੇ ਵਿੱਚ ਇੱਕ ਜਿਹੜਾ ਵਾਟਰ ਫਿਲਟਰ ਹੈ ਉਹ ਲਗਾਇਆ ਗਿਆ। ਤੁਸੀਂ ਦੇਖੋ ਕਿ ਰਿਲਾਇੰਸ ਫਾਊਂਡੇਸ਼ਨ ਦੇ ਜਿਹੜੇ ਮੈਂਬਰ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਇੱਥੇ ਦੋ ਅਹਿਮ ਚੀਜ਼ਾਂ ਜਿਹੜੀਆਂ ਕੀਤੀਆਂ ਗਈਆਂ, ਇੱਕ ਤਾਂ ਲੋਕਾਂ ਨੂੰ ਜਿਹੜਾ ਸਾਫ਼ ਸੁਥਰਾ ਪਾਣੀ ਮਿਲੇ ਔਰ ਨਾਲ ਦੀ ਨਾਲ ਇੱਥੇ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਹਰ ਰੋਜ਼ ਇੱਥੇ ਗੁਰਦੁਆਰੇ ਦੇ ਵਿੱਚ ਹੀ ਲੰਗਰ ਤਿਆਰ ਕਰਕੇ ਜੋ ਹੈ ਪਿੰਡ ਦੇ ਲੋਕਾਂ ਨੂੰ ਛਕਾਇਆ ਜਾਂਦਾ ਹੈ। ਤਾਂ ਇਹ ਪਾਣੀ ਦੇ ਫਿਲਟਰ ਜਿਹੜੇ ਨੇ ਹਰ ਰੋਜ਼ 15,000 ਲੀਟਰ ਪਾਣੀ ਜਿਹੜਾ ਉਹ ਲੋਕ ਇੱਥੋਂ ਭਰ ਸਕਣਗੇ। ਤਾਂ ਇਹ ਇੱਕ ਵੱਖਰਾ ਉਪਰਾਲਾ, ਕਿਉਂਕਿ ਹਾਲਾਂਕਿ ਜਥੇਬੰਦੀਆਂ ਵੱਲੋਂ ਪਾਣੀ ਦੀਆਂ ਜਿਹੜੀਆਂ ਬੋਤਲਾਂ ਨੇ ਉਹ ਲਗਾਤਾਰ ਪਿੰਡਾਂ ਦੇ ਵਿੱਚ ਭੇਜੀਆਂ ਜਾ ਰਹੀਆਂ ਸੀ, ਪਰ ਇਹ ਇੱਥੇ ਪੱਕੇ ਤੌਰ ਤੇ ਫਿਲਟਰ ਲਗਾਇਆ ਗਿਆ ਤਾਂ ਕਿ ਲੋਕ ਜਿੰਨਾ ਵੀ ਪਾਣੀ ਚਾਹੇ ਆਪਣੇ ਲਈ ਜਾਂ ਪਸ਼ੂਆਂ ਦੇ ਲਈ ਤਾਂ ਉਹ ਇੱਥੋਂ ਭਰ ਸਕਣਗੇ। ਤੁਸੀਂ ਦੇਖੋ ਕਿ ਹੁਣ ਪਾਣੀ ਦੇ ਜਿਹੜੇ ਸੈਂਪਲ ਨੇ ਉਹ ਚੈੱਕ ਕੀਤੇ ਜਾ ਰਹੇ ਔਰ ਰਿਲਾਇੰਸ ਫਾਊਂਡੇਸ਼ਨ ਦੇ ਇੱਥੇ ਜਿਹੜੇ ਮੈਂਬਰ ਨੇ ਦਿਵਿਆ ਕਾਂਤਾ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਰ, ये रिलायंस की तरफ से जो ਉਪਰਾਲਾ किया गया है, इसका क्या फायदा मिलेगा लोगों को?
अभी ये जो बाढ़ हुआ है, बाढ़ में हम लोग देख रहे हैं जो पीने का पानी का एक बड़ा कंसर्न है एंड रिक्वायरमेंट है शुद्ध पीने का। अभी हम लोग क्या है ना, ये जो मशीन है, वो जो आप मशीन देख रहे हैं, ये कम 1000 मशीन है। वो मशीन एक्चुअली कल हम लोग त्रिपुरा अगरतला से एयर लिफ्ट किया है एंड एयर लिफ्ट करके आज हम लोग यहाँ पे कम्युनिटी जो गुरुद्वार है, कट राजवाड़ा विलेज में जो गुरुद्वार है, यहाँ पे भाई लोग का सपोर्ट से हम लोग अभी उसको ये सेटअप किया है। एंड ये जो मशीन है, ये अभी जो बाढ़ का समय में जो कंटामिनेटेड वाटर है, वो कंटामिनेटेड वाटर को ट्रीटमेंट करके हर दिन 10,000 लीटर पानी ये मशीन अभी प्रोवाइड करेगा, जो आगे चल करके कम से कम हम लोग नेक्स्ट 10 डेज के लिए प्लान करें, यहाँ पे रख करके ये शुद्ध पानी का जो व्यवस्था है, सेफ वाटर का जो एक्सेस है, वो दिलवाएंगे।
मतलब कोई भी यहाँ से आके पानी अपने घर के लिए ले
हाँ, ये गांव के लिए है। ये गांव का जो कम्युनिटी है, उनको भी इसको पानी को व्यवहार करके खाना पकाएंगे, ये पानी को पिएंगे।
यानी कि लोग बीमार मत हों, इसलिए ये कोशिश की गई।
एंड यस।
ਤਾਂ ਬਿਲਕੁਲ ਇੱਥੇ ਤੁਸੀਂ ਦੇਖੋ ਕਿ ਪਿੰਡ ਦੇ ਲੋਕ ਵੀ ਮੌਜੂਦ ਨੇ, ਗੱਲ ਵੀ ਕਰ ਲੈਂਦੇ। ਭਾਜੀ, ਕਿੰਨਾ ਕੁ ਇਹਦਾ ਫਾਇਦਾ ਜਿਹੜਾ ਹੋਏਗਾ, ਕਿਉਂਕਿ ਪਾਣੀ ਦੀ ਬੜੀ ਵੱਡੀ ਸਮੱਸਿਆ ਆ ਰਹੀ ਹੈ, ਹਾਲਾਂਕਿ ਬੋਤਲਾਂ ਵਾਲਾ ਪਾਣੀ ਤਾਂ ਪਹੁੰਚ ਰਿਹਾ, ਪਰ ਇੱਥੋਂ ਲੋਕ ਪਸ਼ੂਆਂ ਦੇ ਲਈ ਆਪਣੇ ਲਈ ਵੀ ਪਾਣੀ ਭਰ ਸਕਦੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵਾਹਿਗੁਰੂ, ਇਹਨਾਂ ਰਿਲਾਇੰਸ ਫਾਊਂਡੇਸ਼ਨ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੀ। ਇਹ ਜਿਹੜਾ ਵੀ ਸਾਡੇ ਜਿਹੜੇ ਹੜ੍ਹ ਪੀੜਤ ਲੋਕ ਨੇ, ਉਹਨਾਂ ਵਾਸਤੇ ਬਹੁਤ ਬਹੁਤ ਹੀ ਵੱਡਾ ਉਪਰਾਲਾ, ਕਿਉਂਕਿ ਸਾਨੂੰ ਪਾਣੀ ਦੀ ਬਹੁਤ ਸਮੱਸਿਆ ਆ ਰਹੀ। ਇਹ ਕਰਕੇ ਸਾਨੂੰ ਰਿਲਾਇੰਸ ਫਾਊਂਡੇਸ਼ਨ ਨੇ ਜਿਹੜਾ ਆਰਓ ਲਾ ਕੇ ਦਿੱਤਾ ਹੈ। ਇਹਦੇ ਨਾਲ ਅਸੀਂ ਆਪਣਾ ਵੀ, ਪਸ਼ੂਆਂ ਦਾ ਵੀ, ਮਤਲਬ ਕਿ ਪਾਣੀ ਪਸ਼ੂਆਂ ਨੂੰ ਵੀ ਪਿਆ ਸਕਦੇ ਹਾਂ। ਤੇ ਗੁਰਦੁਆਰਾ ਸਾਹਿਬ ਲੰਗਰ ਅੱਜ ਤੋਂ 8-10 ਦਿਨ ਹੋ ਗਏ ਚੱਲ ਰਿਹਾ ਵਾ। ਤੇ
ਉਹ ਵੀ ਜਿਹੜਾ ਲੰਗਰ ਦਾ ਵੀ ਪ੍ਰਬੰਧ ਰਿਲਾਇੰਸ ਫਾਊਂਡੇਸ਼ਨ ਵੱਲੋਂ ਕੀਤਾ।
ਹਾਂਜੀ, ਇਹ ਵੀ ਆਪਣਾ ਰਿਲਾਇੰਸ ਫਾਊਂਡੇਸ਼ਨ ਵੱਲੋਂ ਕੱਲ ਦਾ ਰਾਸ਼ਨ ਜਿਹੜਾ ਵਾ ਕੱਚਾ ਦਿੱਤਾ ਜੀ, ਤੇ ਉਹ ਅਸੀਂ ਪਕਾ ਕੇ ਸੰਗਤ ਦੇ ਨਾਲ, ਤੇ ਸੰਗਤ ਉਹ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਜੀ।
ਤਾਂ ਬਿਲਕੁਲ ਪਿੰਡ ਵਾਸੀ ਜਿਹੜੇ ਨੇ ਮਿਲ ਕੇ, ਮੈਂ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਤਸਵੀਰ।
ਤੇ ਪੂਰੇ।
ਪਹਿਲਾਂ ਤੁਸੀਂ ਦੇਖੋ ਕਿ ਇਹ ਜਿਹੜਾ ਵਾਟਰ ਫਿਲਟਰ ਹੈ, ਇਹਦੀ ਇਸ ਵੇਲੇ ਬਹੁਤ ਜ਼ਿਆਦਾ ਜ਼ਰੂਰਤ ਸੀ, ਕਿਉਂਕਿ ਜੇਕਰ ਮੈਂ ਪਾਣੀ ਦਿਖਾਵਾਂ ਤਾਂ ਤੁਸੀਂ ਇਸ ਬੋਤਲ ਦੇ ਵਿੱਚ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਦਾ ਪਾਣੀ ਜਿਹੜਾ ਉਹ ਲੋਕਾਂ ਦੇ ਘਰਾਂ ਦੇ ਵਿੱਚ ਆ ਰਿਹਾ, ਤਾਂ ਬਹੁਤ ਸਾਰੀਆਂ ਬਿਮਾਰੀਆਂ ਦਾ ਖਤਰਾ ਹੈ। ਇਸ ਕਰਕੇ ਹੁਣ ਤੁਸੀਂ ਦੇਖੋ ਕਿ ਇਹ ਜਿਹੜਾ ਵੇਸਟੇਜ ਵਾਲਾ ਪਾਣੀ ਹੈ, ਇਹ ਲੋਕ ਆਪਣੇ ਘਰਾਂ ਦੀ ਸਾਫ਼ ਸਫਾਈ ਦੇ ਲਈ ਇਸਤੇਮਾਲ ਕਰ ਸਕਦੇ ਨੇ ਔਰ ਸਾਫ਼ ਪਾਣੀ ਜਿਹੜਾ ਉਹ ਇਸ ਪਾਈਪ ਤੋਂ ਤੁਸੀਂ ਦੇਖ ਸਕਦੇ ਕਿ ਇਹ ਪਾਣੀ ਲੋਕ ਪੀ ਸਕਦੇ ਨੇ। ਵੀਰੇ, ਚੈੱਕ ਕਰਿਓ, ਪਾਣੀ ਠੀਕ ਹੈ? ਤਾਂ ਇਹ ਹੁਣ ਚੈੱਕ ਕੀਤਾ ਜਾ ਰਿਹਾ, ਕਿਉਂਕਿ ਪਹਿਲਾਂ ਇਹਦਾ ਜਿਹੜੇ ਸੈਂਪਲ ਲਏ ਗਏ ਔਰ ਹੁਣ ਤਾਂ ਠੀਕ ਹੈ ਪਾਣੀ। ਪਹਿਲਾਂ ਕਿੰਨੀ ਕੁ ਸਮੱਸਿਆ ਆ ਰਹੀ ਸੀ ਪੀਣ ਵਾਲੇ ਪਾਣੀ ਦੀ? ਹਾਲਾਂਕਿ ਬੋਤਲਾਂ ਵਾਲਾ ਪਾਣੀ ਤਾਂ ਆ ਹੀ ਰਿਹਾ ਸੀ।
ਆਹੋ, ਬਹੁਤ ਸਮੱਸਿਆ ਆਉਂਦੀ ਸਾਨੂੰ ਪਾਣੀ ਦੀ, ਜਿੱਦਾਂ ਪਾਣੀ ਬਹੁਤ ਖਾਰਾ ਆ, ਗੰਦਾ ਜਿਹਾ ਹੁੰਦਾ, ਬਾਜ ਨਾ ਆਉਣ ਲੱਗ ਪੈਂਦੀ ਸੀ ਪਾਣੀ ਤੋਂ, ਤੇ ਹੁਣ ਜਿੱਦਾਂ ਹੁਣ ਸਾਨੂੰ ਇਹਦਾ ਬਹੁਤ ਫਾਇਦਾ ਹੋਏਗਾ।
ਤਾਂ ਬਿਲਕੁਲ ਹੁਣ ਮੈਂ ਲੰਗਰ ਵਾਲੇ ਪਾਸੇ ਦੀ ਵੀ ਤਸਵੀਰ ਦਿਖਾ ਦਿਆਂ ਕਿ ਕਿਸ ਤਰੀਕੇ ਦੇ ਨਾਲ ਜੋ ਰਿਲਾਇੰਸ ਫਾਊਂਡੇਸ਼ਨ ਹੈ, ਉਹਨਾਂ ਵੱਲੋਂ ਇਹ ਇੱਕ ਉਪਰਾਲਾ ਉਹਨਾਂ ਲੋਕਾਂ ਦੇ ਲਈ ਕੀਤਾ ਗਿਆ ਜਿਨ੍ਹਾਂ ਨੂੰ ਇਸ ਵੇਲੇ ਬਹੁਤ ਜ਼ਿਆਦਾ ਜ਼ਰੂਰਤ ਸੀ। ਤਾਂ ਇਸ ਗੁਰੂ ਘਰ ਦੇ ਵਿੱਚ ਜਿੱਥੇ ਇਹ ਵਾਟਰ ਫਿਲਟਰ ਲਗਾਏ ਗਏ ਹੈ, ਉਸ ਦੇ ਨਾਲ ਨਾਲ ਜੋ ਹੈ ਰਾਸ਼ਨ ਜੋ ਹੈ ਉਹ ਇਸ ਬਿਲਕੁਲ ਨਾਲ ਇੱਕ ਘਰ ਹੈ, ਉੱਥੇ ਪਿੰਡ ਦੀਆਂ ਬੀਬੀਆਂ ਔਰ ਜਿਹੜੇ ਨੌਜਵਾਨ ਨੇ ਉਹ ਮਿਲ ਕੇ ਲੰਗਰ ਪਕਾਉਣ ਤੋਂ ਲੈ ਕੇ ਲੰਗਰ ਛਕਾਉਣ ਦੀ ਜਿਹੜੀ ਸੇਵਾ ਉਹ ਕਰਦੇ ਹੋਏ ਨਜ਼ਰ ਆ ਰਹੇ ਆ। ਤਾਂ ਰਿਲਾਇੰਸ ਫਾਊਂਡੇਸ਼ਨ ਤੋਂ ਮੇਰੇ ਨਾਲ ਵੀਰ ਨੇ, ਉਹਨਾਂ ਦੇ ਜਾਣਕਾਰੀ ਵੀ ਲੈ ਲੈਂਦੇ ਆ। ਵੀਰੇ, ਕਦੋਂ ਤੋਂ ਇੱਥੇ ਤੁਸੀਂ ਪਹੁੰਚੇ ਹੋਏ ਹੋ ਔਰ ਕਿਸ ਤਰੀਕੇ ਦੇ ਨਾਲ ਪੂਰਾ ਜਿਹੜਾ ਇਹ ਲੰਗਰ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ ਜਾਂ ਪਕਾਇਆ ਜਾ ਰਿਹਾ?
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਜਿੰਨੇ ਵੀ ਮੇਰੇ ਵੀਰ ਦੇਖ ਰਹੇ ਆ, ਅਸੀਂ 2-3 ਦਿਨਾਂ ਤੋਂ ਇਸ ਪਿੰਡ ਵਿੱਚ ਪਹੁੰਚੇ ਆ ਤੇ ਪਹਿਲਾਂ ਇੱਥੇ ਲੋਕਲ ਲੋਕ ਖਾਣੇ ਲਈ ਥੋੜੇ ਪਰੇਸ਼ਾਨ ਸੀਗੇ ਤੇ ਆਪਦੀ ਕਮਿਊਨਿਟੀ ਇੱਥੇ ਇਕੱਠੇ ਕਰ ਰਹੇ ਸੀਗੇ, ਪਰ ਉਸ ਤੋਂ ਬਾਅਦ ਜਿਵੇਂ ਅਸੀਂ ਇੱਥੇ ਪਹੁੰਚੇ ਸਾਨੂੰ ਪਤਾ ਲੱਗਿਆ ਇਹ ਕੋਟ ਰਜਾਦਾ ਪਿੰਡ ਹੈ, ਨਾਲ ਹੀ ਬੇਦੀ ਛੰਨਾ ਪਿੰਡ ਹੈ, ਉੱਥੋਂ ਦੀ ਸੰਗਤ ਅਸੀਂ ਰਾਸ਼ਨ ਪਹੁੰਚਾਇਆ, ਸੰਗਤ ਇੱਥੇ ਆਪਣਾ ਖਾਣਾ ਪਕਾ ਕੇ ਤੇ ਖੁਦ ਉਹ ਖਾ ਰਹੀ ਹੈ ਜੀ। ਤਾਂ ਬਹੁਤ ਵਧੀਆ ਉਪਰਾਲਾ ਇੱਕ ਫਾਊਂਡੇਸ਼ਨ ਵੱਲੋਂ।
ਮਤਲਬ ਲੋਕਾਂ ਦਾ ਵੀ ਸਹਿਯੋਗ ਮਿਲ ਰਿਹਾ।
ਹਾਂਜੀ, ਬਿਲਕੁਲ ਜੀ, ਬਿਲਕੁਲ, ਸਰਪੰਚ ਸਾਹਿਬ ਦਾ ਪੂਰਾ ਸਹਿਯੋਗ ਹੈ ਜੀ ਇੱਥੇ ਤੇ ਫਾਊਂਡੇਸ਼ਨ ਦਾ ਵੀ ਬਹੁਤ ਵਧੀਆ ਉਪਰਾਲਾ, ਜਿਹੜੇ ਜ਼ਰੂਰਤਮੰਦ ਲੋਕ ਨੇ ਉਹ ਇੱਥੇ ਆ ਕੇ ਖਾਣਾ ਆਪਣਾ ਖਾ ਰਹੇ ਨੇ।
ਤਾਂ ਬਿਲਕੁਲ ਮੈਂ ਤਸਵੀਰ ਦਿਖਾ ਦਿਆਂ ਕਿ ਰਿਲਾਇੰਸ ਫਾਊਂਡੇਸ਼ਨ ਵੱਲੋਂ ਇੱਥੇ ਸਾਰਾ ਜਿਹੜਾ ਰਾਸ਼ਨ ਹੈ ਉਹ ਲਿਆਂਦਾ ਗਿਆ ਔਰ ਪਿੰਡ ਦੀਆਂ ਸਾਰੀਆਂ ਜਿਹੜੀਆਂ ਤੁਸੀਂ ਦੇਖੋ ਬੀਬੀਆਂ ਵੱਲੋਂ ਲਗਾਤਾਰ ਸੇਵਾ ਕੀਤੀ ਜਾ ਰਹੀ ਹੈ, ਕਿਉਂਕਿ ਔਖਾ ਦੌਰ ਹੈ ਔਰ ਪੰਜਾਬ ਦੀ ਇਹ ਖਾਸੀਅਤ ਵੀ ਹੈ, ਖੂਬੀ ਵੀ ਹੈ ਕਿ ਜਦੋਂ ਵੀ ਕਿਸੇ ਤੇ ਕੋਈ ਭੀੜ ਬਣਦੀ ਹੈ ਤਾਂ ਲੋਕ ਆਪ ਮੁਹਾਰੇ ਉਹਨਾਂ ਦਾ ਸਾਥ ਦੇਣ ਦੇ ਲਈ ਘਰਾਂ ਤੋਂ ਨਿਕਲਦੇ ਨੇ। ਤਾਂ ਇਹ ਇੱਕ ਘਰ ਹੈ ਕਿਸੇ ਦਾ, ਜਿੱਦਾਂ ਦਾ ਘਰ ਹੈ, ਉਹਨਾਂ ਵੱਲੋਂ ਇੱਥੇ ਪੂਰਾ ਜਿਹੜਾ ਪ੍ਰਬੰਧ ਇੱਕ ਵਾਰੀ ਦਿਖਾ ਦਿਆਂ ਕਿ ਜਿੰਨਾ ਰਾਸ਼ਨ ਹੈ, ਸਬਜ਼ੀਆਂ ਨੇ, ਉਹ ਸਾਰੀਆਂ ਰਿਲਾਇੰਸ ਫਾਊਂਡੇਸ਼ਨ ਵੱਲੋਂ ਜੋ ਹੈ ਸੇਵਾ ਕੀਤੀ ਗਈ ਹੈ। ਤਾਂ ਇੱਥੇ ਇਸ ਘਰ ਦੇ ਵਿੱਚ ਤੁਸੀਂ ਦੇਖੋ ਕਿ ਇਸ ਨੂੰ ਇੱਕ ਸਟੋਰ ਦੇ ਤੌਰ ਤੇ ਇਸਤੇਮਾਲ ਕੀਤਾ ਜਾ ਰਿਹਾ ਹੈ। ਜੋ ਵੀ ਜ਼ਰੂਰੀ ਹਰ ਕਿਸੇ ਨੂੰ ਰੋਜ਼ਮਰਰਾ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਚਾਹੇ ਉਹ ਸਬਜ਼ੀਆਂ ਨੇ, ਆਟਾ, ਦਾਲ, ਚਾਹ, ਹਰ ਇੱਕ ਚੀਜ਼ ਜੋ ਕਿ ਇੱਕ ਰਸੋਈ ਦੇ ਵਿੱਚ ਹੋਣੀ ਚਾਹੀਦੀ ਹੈ, ਤਾਂ ਇਹ ਸਾਰਾ ਸਮਾਨ ਜਿਹੜਾ ਉਹ ਇੱਥੇ ਲਿਆ ਕੇ ਰੱਖਿਆ ਗਿਆ ਔਰ ਇੱਥੋਂ ਹੀ ਬੀਬੀਆਂ ਵੱਲੋਂ ਸੇਵਾ ਕਰਕੇ ਸਬਜ਼ੀਆਂ ਕੱਟੀਆਂ ਜਾਂਦੀਆਂ ਨੇ ਔਰ ਇਸ ਕਮਰੇ ਦੇ ਵਿੱਚ ਜਿਹੜੀਆਂ ਰੋਟੀ ਹੈ, ਪ੍ਰਸ਼ਾਦਾ ਹੈ, ਉਹ ਤਿਆਰ ਕੀਤਾ ਜਾਂਦਾ। ਹਾਲਾਂਕਿ ਗਰਮੀ ਵੀ ਬਹੁਤ ਜ਼ਿਆਦਾ, ਪਰ ਗਰਮੀ ਦੀ ਪਰਵਾਹ ਕੀਤੇ ਬਗੈਰ ਤੁਸੀਂ ਦੇਖੋ ਕਿ ਬੀਬੀਆਂ ਵੱਲੋਂ ਨਿਰੰਤਰ ਇਹ ਜਿਹੜੀ ਸੇਵਾ ਇੱਥੇ ਕੀਤੀ ਜਾ ਰਹੀ ਹੈ। ਤਾਂ ਇਹ ਪਿੰਡ ਕੋਟ ਰਜ਼ਾਦਾ ਔਰ ਇਸ ਤੋਂ ਅੱਗੇ ਜਿਸ ਤਰ੍ਹਾਂ ਵੀਰ ਨੇ ਦੱਸਿਆ ਕਿ ਬੇਦੀ, ਛੰਨਾ, ਹੋਰ ਪਿੰਡ ਜਿਨ੍ਹਾਂ ਦੀ ਜ਼ਮੀਨ, ਔਰ ਇਹ ਉਹ ਲੋਕ ਨੇ ਜਿਨ੍ਹਾਂ ਦੇ ਉੱਤੇ ਅੱਜ ਖੁਦ ਔਖਾ ਸਮਾਂ ਹੈ, ਇਹਨਾਂ ਦੀਆਂ ਮੋਟਰਾਂ, ਪੈਲੀਆਂ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ, ਪਰ ਅੱਜ ਵੀ ਇਹ ਲੋਕ ਆਪਣੇ ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਦੀ ਸੇਵਾ ਦੇ ਲਈ ਇਹ ਉਪਰਾਲਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਰਿਲਾਇੰਸ ਫਾਊਂਡੇਸ਼ਨ ਦੀ ਪੂਰੀ ਜਿਹੜੀ ਟੀਮ ਹੈ ਉਹ ਇਸ ਵੇਲੇ ਗਰਾਊਂਡ ਜ਼ੀਰੋ ਦੇ ਉੱਤੇ ਡਟੀ ਹੋਈ ਹੈ। ਜੀ ਰਣਵੀਰ।
ਠੀਕ ਹੈ, ਬਹੁਤ ਸ਼ੁਕਰੀਆ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਰਿਲਾਇੰਸ ਫਾਊਂਡੇਸ਼ਨ ਦੇ ਵੱਲੋਂ ਲੋਕਾਂ ਨੂੰ ਪੀਣ ਵਾਲਾ ਪਾਣੀ ਮੁਹੱਈਆ ਕਰਵਾਇਆ ਜਾ ਰਿਹਾ ਹੈ, ਕਿਉਂਕਿ ਜਦੋਂ ਹੜ੍ਹਾਂ ਵਰਗੇ ਹਾਲਾਤ ਨੇ ਜਾਂ ਹੜ੍ਹ ਆਏ ਹੋਏ ਨੇ ਤਾਂ ਪੀਣ ਵਾਲੇ ਪਾਣੀ ਦੀ ਬਹੁਤ ਦਿੱਕਤ ਆਉਂਦੀ ਹੈ, ਖਾਸ ਕਰ ਪੀਣ ਵਾਲੇ ਸਾਫ਼ ਪਾਣੀ ਦੀ।